ਪਿਆਰ ਭਰੀ ਸਤਿ ਸ੍ਰੀ ਅਕਾਲ। Desi kitchen ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਆਪਾਂ ਘਰ ਵਿੱਚ ਗੰਨੇ ਦਾ ਰਸ ਤਿਆਰ ਕਰਾਂਗੇ। ਦੇਖਦੇ ਹਾਂ ਉਹਦੇ ਲਈ ਆਪਾਂ ਨੂੰ ਕਿਹੜਾ ਕਿਹੜਾ ਇੰਗਰੀਡੀਐਂਟਸ ਚਾਹੀਦਾ ਹੈ। ਆਪਾਂ 500 ਗ੍ਰਾਮ ਆਪਾਂ ਗੁੜ ਲਿਆ ਸੀ। ਪੂਤਨੇ ਦੇ ਆਪਾਂ 6-7 ਪੱਤੇ ਲਏ ਸੀਗੇ। ਥੋੜ੍ਹੀ ਜਿਹੀ ਆਪਾਂ ਬਰਫ਼ ਲਈ ਆ। ਦੋ ਨਿੰਬੂਆਂ ਦਾ ਆਪਾਂ ਜੂਸ ਕੱਢ ਲਿਆ ਸੀ। ਇੱਕ ਜੱਗ ਆਪਾਂ ਪਾਣੀ ਦਾ ਲਿਆ ਏ। ਪਿੰਕ ਸਾਲਟ ਲਿਆ ਐਂਡ ਬਲੈਕ ਪੈਪਰ ਲਈ ਆ। ਇਹ ਪਿੰਕ ਸਾਲਟ ਦੀ ਬਜਾਏ ਤੁਸੀਂ ਵਾਈਟ ਸਾਲਟ ਵੀ ਪਾ ਸਕਦੇ ਆ। ਬਲੈਕ ਪੈਪਰ ਜੇ ਤੁਸੀਂ ਨਹੀਂ ਵੀ ਪਾਉਣੀ ਤਾਂ ਸਕਿਪ ਵੀ ਕਰ ਸਕਦੇ ਆ, ਤੁਹਾਡੀ ਆਪਦੀ ਮਰਜ਼ੀ ਹੈ। ਇਹਦੇ ਨਾਲ ਆਪਾਂ ਨੇ 2-2.5 ਗਲਾਸ ਰੈਡੀ ਹੋਣਗੇ ਜੂਸ ਦੇ। ਕਈ ਸੋਚਦੇ ਹੋਣੇ ਆ ਵੀ ਗੰਨੇ ਨਾਲ ਹੀ ਗੰਨੇ ਦਾ ਰਸ ਤਿਆਰ ਹੁੰਦਾ ਏ। ਗੰਨੇ ਤੋਂ ਹੀ ਗੁੜ ਬਣਦਾ ਏ ਤੇ ਆਪਾਂ ਗੁੜ ਦੇ ਨਾਲ ਹੀ ਗੰਨੇ ਦਾ ਰਸ ਤਿਆਰ ਕਰਾਂਗੇ। ਬਹੁਤ ਸੌਖੇ ਤਰੀਕੇ ਨਾਲ ਤੇ ਈਜੀ ਘਰ ਵਿੱਚ ਤਿਆਰ ਹੋ ਜਾਂਦਾ ਏ। ਜੇ ਤੁਹਾਡੇ ਕਿਸੇ ਨੇ ਗੈਸਟ ਨੇ ਤੁਹਾਡੇ ਘਰ ਵਿੱਚ ਆਉਣਾ ਹੋਵੇ, ਕਈ ਵਾਰ ਆਪਾਂ ਸੋਚਦੇ ਹਾਂ ਆਪਾਂ ਹੁਣ ਕੀ ਉਹਨਾਂ ਨੂੰ ਠੰਡਾ ਡਰਿੰਕ ਦੇਈਏ। ਇਹ ਬਹੁਤ ਸੌਖੇ ਤੇ ਈਜੀ ਤਰੀਕੇ ਨਾਲ ਬਣ ਜਾਂਦਾ। ਤੁਸੀਂ ਇਸ ਨੂੰ ਘਰ ਵਿੱਚ ਤਿਆਰ ਕਰ ਸਕਦੇ ਆ। ਜੇ ਤੁਹਾਡੇ ਕੋਲ ਗੁੜ ਜ਼ਿਆਦਾ ਵੱਡਾ ਪੀਸ ਆ ਇੱਦਾਂ ਦਾ, ਤਾਂ ਤੁਸੀਂ ਇਹਨੂੰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਪਾ ਕੇ ਇਹਨੂੰ ਗਰਮ ਵੀ ਕਰ ਸਕਦੇ ਆ ਤੇ ਫਿਰ ਇਹਨੂੰ ਥੋੜ੍ਹਾ ਜਿਹਾ ਚਿਰ ਠੰਡੇ ਕਰਨ ਲਈ ਰੱਖਣਾ ਪੈਣਾ ਹੈ। ਇੱਦਾਂ ਛੋਟੇ ਛੋਟੇ ਪੀਸ ਕਰ ਲੈਣੇ ਆ ਗੁੜ ਦੇ। ਜੇ ਤੁਸੀਂ ਨਹੀਂ ਕਰਨੇਗੇ, ਤੁਹਾਡੇ ਕੋਲ ਵੱਡਾ ਪੀਸ ਆ, ਤੁਸੀਂ ਉਹਨੂੰ ਗਰਮ ਪਾਣੀ ਦੇ ਵਿੱਚ ਪਾ ਕੇ ਅੱਧਾ ਘੰਟਾ ਰੱਖ ਵੀ ਸਕਦੇ ਆ। ਜੇ ਤੁਸੀਂ ਜ਼ਿਆਦਾ ਛੇਤੀ ਕਰਨਾ ਚਾਹੁੰਦੇ ਆ, ਫਿਰ ਉਹਨੂੰ ਪਾਣੀ ਤੇ ਥੋੜ੍ਹਾ ਜਿਹਾ ਚਿਰ ਉਬਾਲ ਵੀ ਸਕਦੇ ਆ ਉਹਨੂੰ, ਤੇ ਫਿਰ ਉਹਨੂੰ ਠੰਡਾ ਕਰਨ ਲਈ 1 ਆਵਰ ਤਾਂ ਤੁਹਾਨੂੰ ਰੱਖਣਾ ਪੈਣਾ ਫਰਿੱਜ ਦੇ ਵਿੱਚ ਜਾਂ ਰੂਮ ਦੇ ਟੈਂਪਰੇਚਰ ਲਈ। ਤੇ ਆਪਾਂ ਇਹ ਛੋਟੇ ਛੋਟੇ ਪੀਸ ਕਰ ਲਏ ਕਿਉਂਕਿ ਇਹਨੂੰ ਗ੍ਰਾਈਂਡ ਕਰਾਂਗੇ, ਛੇਤੀ ਗ੍ਰਾਈਂਡ ਹੋ ਜਾਊਗਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਗ੍ਰਾਈਂਡ ਕਰਕੇ। ਆਪਣੇ ਕੋਲੇ ਐਸ ਬ੍ਰਾਂਡ ਦੀ ਮਸ਼ੀਨ ਆ ਗਈ ਤੇ ਇਹਦੇ ਨਾਲ ਐਡਾ ਵੱਡਾ ਜੱਗ ਆਗਾ। ਤੁਸੀਂ ਕਿਸੇ ਵੀ ਬ੍ਰਾਂਡ ਦੀ ਲੈ ਸਕਦੇ ਆ। ਥੋੜ੍ਹਾ ਜਿਹਾ ਜੱਗ ਵੱਡਾ ਹੋਵੇ ਤੇ ਸਪਿਨ ਜ਼ਿਆਦਾ ਵਧੀਆ ਹੁੰਦੀ ਹੈ। ਸਾਰਿਆਂ ਨਾਲੋਂ ਪਹਿਲਾਂ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਫਿਰ ਇਹਦੇ ਵਿੱਚ ਜਿਹੜੇ ਆਪਾਂ ਦੋ ਨਿੰਬੂ ਨਿਚੋੜੇ ਸੀ ਉਹ ਪਾਵਾਂਗੇ। Pink salt and black pepper ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਜਿਹੜਾ ਆਪਾਂ ਪੂਤਨਾ ਲਿਆ ਸੀ ਉਹ ਪਾਵਾਂਗੇ ਇਹਦੇ ਵਿੱਚ। ਜੇ ਆਪਣੇ ਕੋਲ ਬਰਫ਼ ਸੀ ਇਹ ਪਾ ਦਾਂਗੇ, ਲੋੜ ਅਨੁਸਾਰ ਕੇਰਾਂ ਪਾਵਾਂਗੇ।
ਇੰਨੀ ਕੁ ਆਪਾਂ ਰੱਖ ਲਈ ਆ, ਬਾਅਦ ਚ ਪਾਵਾਂਗੇ ਜੇ ਆਪਾਂ ਨੂੰ ਲੋੜ ਪਈ, ਤੇ ਜਾਂ ਫਿਰ ਇਹਨੂੰ ਬਾਅਦ ਚ ਪਾ ਲਾਂਗੇ, ਕਿਉਂਕਿ ਬਲੈਂਡਰ ਦਾ ਮੈਕਸੀਮਮ ਐਂਡ ਮਿਨੀਮਮ ਇਹਦਾ ਲੈਵਲ ਹੁੰਦਾ ਏ, ਆਪਾਂ ਲੈਵਲ ਤੱਕ ਹੀ ਰੱਖਾਂਗੇ ਇਹਨੂੰ। ਆਪਾਂ ਹੁਣ ਇਹਦਾ ਲਿਡ ਲਾ ਦਿੱਤਾ ਏ ਤੇ ਇਹ ਇੱਦਾਂ ਆਪਾਂ ਇਹਨੂੰ ਹੁਣ ਸਟਾਰਟ ਕਰਦੇ ਹਾਂ ਸਪਿਨ ਕਰਨ ਲਈ। ਹੁਣ ਆਪਾਂ ਇਹਨੂੰ ਪਹਿਲਾਂ ਚੈੱਕ ਕਰ ਲਈਏ। ਤੁਸੀਂ ਦੇਖ ਸਕਦੇ ਆ, ਹਲੇ ਇਹ ਰੈਡੀ ਨਹੀਂ ਹੋਇਆ, ਆਪਾਂ ਨੂੰ 1 ਮਿੰਟ ਲਈ ਹੋਰ ਸਪਿਨ ਕਰਨਾ ਪੈਣਾ। ਆਪਾਂ ਇਸ ਜੱਗ ਵਿੱਚ ਇਹਨੂੰ ਪਾਉਣ ਲੈਨੇ ਆ। ਇਹ ਪੌਣੀ ਹੈ ਜਿਹੜੀ, ਇਹ ਜੂਸ ਵਾਲੀ ਹੋਈ ਹੈਗੀ, ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾਉਣ ਲਈ। ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਬਣਿਆ ਲੁੱਕ। ਆ ਤੁਸੀਂ ਦੇਖ ਸਕਦੇ ਆ, ਗੰਨੇ ਦਾ ਰਸ ਤਿਆਰ ਹੋ ਗਿਆ ਹੈ। ਜੇ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾਉਣੀ ਹੈ, ਤੁਸੀਂ ਪਾ ਸਕਦੇ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਐਂਡ ਟਿਕਟੌਕ ਐਂਡ ਇੰਸਟਾਗ੍ਰਾਮ ਤੇ ਵੀ ਤੁਸੀਂ ਦੇਖ ਸਕਦੇ ਆ। ਮਿਲਦੇ ਆ ਨੈਕਸਟ ਵੀਡੀਓ ਨਾਲ। Thank you so much.